ਹਰਿਆਣਾ ਤੋਂ ਇਸ ਸੇਮੇ ਦੀ ਵੱਡੀ ਖਬਰ ਹੈ ਦੱਸਿਆ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਾਰੀਆਂ ਸਬ ਕਮੇਟੀਆਂ ਭੰਗ ਕਰ ਦਿੱਤੀਆਂ ਗਈਆਂ ਨੇ ਇਸ ਦੇ ਨਾਲ ਹੀ ਸੰਗਠਨ ਦੇ ਵੱਲੋਂ ਬਣਾਈਆਂ ਗਈਆਂ ਵੱਖ-ਵੱਖ ਵਿਭਾਗਾਂ ਦੇ ਚੇਅਰਮੈਨਾਂ ਦੀਆਂ ਨਿਯੁਕਤੀਆਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ ਇਹ ਜਾਣਕਾਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਜਥੇਦਾਰ ਜਗਦੀਸ਼ ਸਿੰਘ ਛਿੰਦਾਂ ਨੇ ਦਿੱਤੀ ਹੈ ਜਥੇਦਾਰ ਛਿੰਦਾਂ ਨੇ ਕਿਹਾ ਕਿ ਕੁਝ ਸਬ ਕਮੇਟੀਆਂ ਬਣਾਉਣ ਦੇ ਨਾਂ ਨਾਲ ਉਹਨਾਂ ਨੇ ਵੱਖ-ਵੱਖ ਵਿਭਾਗਾਂ ਦੇ ਚੇਅਰਮੈਨ ਵੀ ਨਿਯੁਕਤ ਕੀਤੇ ਸਨ ਪਰ ਕੁਝ ਮੈਂਬਰ ਇਸ ਮਾਮਲੇ ਤੇ ਆਪਣੀ ਨਰਾਜ਼ਗੀ ਪ੍ਰਗਟਾ ਰਹੇ ਨੇ ਇਸ ਮੁੱਦੇ ਤੇ ਉਹਨਾਂ ਦੇ ਸਾਥੀ ਮੈਂਬਰਾਂ ਦੀ ਨਿਰਾਜ਼ਗੀ ਇੰਨੀ ਵੱਧ ਗਈ ਕਿ ਉਹ ਹੁਣ ਗੁਰਦੁਆਰਾ ਨਿਆਇਕ ਕਮਿਸ਼ਨ ਕੋਲ ਜਾਣ ਦੀ ਤਿਆਰੀ ਕਰ ਰਹੇ ਨੇ ਇਸ ਲਈ ਸੰਗਠਨ ਦੇ ਮੈਂਬਰਾਂ ਦੇ ਇਸ ਸਹਿਮਤ ਨਾ ਹੋਣ ਤੋਂ ਬਾਅਦ ਉਹਨਾਂ ਨੇ ਹੁਣ ਕੁਝ ਸੀਨੀਅਰ ਮੈਂਬਰਾਂ ਨਾਲ ਇਸ ਤੇ ਚਰਚਾ ਕਰਨ ਤੋਂ ਬਾਅਦ ਸਾਰੀਆਂ ਸਬ ਕਮੇਟੀਆਂ ਭੰਗ ਕਰ ਦਿੱਤੀਆਂ ਨੇ ਉਹਨਾਂ ਨੇ ਕਿਹਾ ਕਿ ਸਾਰੀਆਂ ਕਮੇਟੀਆਂ ਬਣਾਈਆਂ ਗਈਆਂ ਸਨ ਅਤੇ ਉਹਨਾਂ ਦੇ ਨਿੱਜੀ ਲੈਟਰ ਪੈੜ ਤੇ ਪੱਤਰ ਜਾਰੀ ਕੀਤੇ ਗਏ ਸਨ ਪਰ ਉਹਨਾਂ ਨੂੰ ਇਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਭੰਗ ਕਰ ਦਿੱਤਾ ਗਿਆ ਇਸ ਦੇ ਨਾਲ ਹੀ ਕੁਝ ਮੈਂਬਰ ਸਹਬਾਨਾਂ ਨੂੰ ਵੱਖ-ਵੱਖ ਖੇਤਰ ਦੇ ਕੀ ਬਣਾਈਆਂ ਗਈਆਂ ਵੀ ਪਾਗਾ ਦੇ ਚੇਅਰਮੈਨਾਂ ਦੀ ਨਿਯੁਕਤੀ ਵੀ ਰੱਦ ਕਰ ਦਿੱਤੀ ਗਈ ਹੈ ਇਸ ਨਾਲ ਹੀ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਇੱਕ ਵਾਰ ਆਪਾਂ ਉਹ ਸੁਣਦੇ ਹਾਂ ਸੂਤਰਾਂ ਦੇ ਹਵਾਲੇ ਤੋਂ ਕੁਝ ਪਤਾ ਲੱਗਾ ਹੈ ਕਿ ਸਾਡੇ ਆਪਣੇ ਮੈਂਬਰ ਸਹਿਬਾਨ ਜਿਨ੍ਹਾਂ ਨੂੰ ਕੁਝ ਇਤਰਾਜ਼ ਹੋਇਆ ਹੈ ਕਿ ਸਾਡੇ ਹਰਿਆਣਾ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਦੀ ਢਾ ਜਿਨ੍ਹਾਂ ਨੇ ਪਿਛਲੇ ਦਿਨਾਂ ਹਰਿਆਣਾ ਕਮੇਟੀ ਦੇ ਕੁਝ ਆਪਣੇ ਮੈਂਬਰ ਜਿਹੜੇ ਚੁਣੇ ਗਏ ਆਪ ਚੇਅਰਮੈਨ ਚੁਣੇ ਗਏ ਉਹਦੇ ਨਾਲ ਜਿਹੜੀਆਂ ਸਬ ਕਮੇਟੀਆਂ ਬਣਾਈਆਂ ਉਹਨਾਂ ਉੱਤੇ ਇਤਰਾਜ਼ ਲਗਾਇਆ ਹੈ ਕਿ ਪ੍ਰਧਾਨ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਇਸ ਤਰ੍ਹਾਂ ਆਪਣੇ ਲੈਟਰਪੈਡ ਦੇ ਉੱਤੇ ਆਪਣੀ ਪੱਧਰ ਦੇ ਉੱਤੇ ਉਹ ਚੁਣ ਸਕੇ ਉਹਦੇ ਲਈ ਅਸੀਂ ਹਰਿਆਣਾ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵਿੱਚ ਸਪੋਕਸਮੈਨ ਹੋਣ ਦੇ ਨਾਤੇ ਬੇਨਤੀ ਕਰਦਾ ਹਾਂ ਜੇ ਇਤਰਾਜ਼ਯੋਗ ਇਹ ਰਿਪੋਰਟ ਹੈ ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਰੀਆਂ ਕਮੇਟੀਆਂ ਐਜੇ ਸਪੋਕਸਮੈਨ ਬੇਨਤੀ ਕਰਨਾ ਸਾਰੀਆਂ ਕਮੇਟੀਆਂ ਤੇ ਨਾਲ ਹੀ ਚੇਅਰਮੈਨੀਆਂ ਜਿਹੜੀਆਂ ਉਹ ਭੰਗ ਕੀਤੀਆਂ ਜਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਅਤਿ ਜਿਵੇਂ ਹੁਣੇ-ਹੁਣੇ ਮੇਰੇ ਨਾਲ ਖੜੇ ਸਪੋਕਸਮੈਨ ਨੂੰ ਜਾਣਕਾਰੀ ਮਿਲੀ ਹੈ ਸੰਤਾਨ ਦੇ ਤਾਬੀਕ ਕਿ ਕੁਝ ਮੈਂਬਰ ਸਹਿਬਾਨ ਸਾਡੇ ਸਖਤ ਇਤਰਾਜ਼ ਕਰ ਰਹੇ ਨੇ ਕਿ ਪ੍ਰਧਾਨ ਸਾਹਿਬ ਕੋਈ ਅਖਤਿਆਰ ਨਹੀਂ ਕਿ ਆਪਣੇ ਲੈਟਰਪੈਡ ਤੇ ਆਪਣੇ ਵੱਲੋਂ ਚੇਰਮਨੀਆਂ ਨਿਯੁਕਤ ਕਰਨਾ ਨਿਯੁਕਤ ਕਰਨਾ ਅਤੇ ਸਬ ਕਮੇਟੀਆਂ ਗਠਿਤ ਕਰਨ ਮੈਂ ਪ੍ਰਿਕੋ ਕੀਤੀ ਹੈ ਕਿ ਆਪਣੇ ਵਕੀਲਾਂ ਨਾਲ ਵੀ ਇਸ ਗੱਲ ਦੀ ਰਹਿ ਲਈ ਹੈ ਇਹ ਠੀਕ ਹੈ ਕਿ ਇਸ ਸਕੱਤਰ ਵੱਲੋਂ ਹੀ ਮੈਂ ਆਰਡਰ ਬੁੱਕ ਤੇ ਪਾ ਕੇ ਉਸ ਤੋਂ ਬਾਅਦ ਸਕੱਤਰ ਵੱਲੋਂ ਹੀ ਇਹ ਚੇਰਮਨੀਆਂ ਬੁਲਾਉਟ ਕੀਤੀਆਂ ਜਾਣੀਆਂ ਹਨ ਅਤੇ ਸਬ ਕਮੇਟੀਆਂ ਬਣਾਈਆਂ ਜਾਣੀਆਂ ਸਨ ਮੈਂ ਹੁਣ ਤੋਂ ਤੁਰੰਤ ਪ੍ਰਭਾਵ ਤੋਂ ਆਪਣੇ ਉਹਨਾਂ ਮੈਂਬਰ ਸਭਾਨਾਂ ਦਾ ਆਦਰ ਸਤਿਮਾਨ ਕਰਦਾ ਹਾਂ ਉਹਨਾਂ ਦਾ ਧੰਨਵਾਦ ਕਰਦੇ ਹੋਇਆ ਇਹ ਜਿਨ੍ਹਾਂ ਨੇ ਮੁੱਦਾ ਚੁੱਕਿਆ ਅਤੇ ਸਾਡੇ ਸਪੀਕਰਸ ਮੈਂ ਜੋ ਮੇਰੇ ਤੱਕ ਅਪੀਲ ਕੀਤੀ ਹੈ ਮੈਂ ਇਹਨਾਂ ਦੀ ਪ੍ਰਵਾਨਗੀ ਕਰਦਾ ਹੋਇਆ ਤੁਰੰਤ ਪ੍ਰਭਾਵ ਹੁਣੇ ਤੋਂ ਹੀ ਜਿਨੀਆਂ ਚੇਅਰਮੈਨੀਆਂ ਬਣੀਆਂ ਨੇ ਜਿਨੀਆਂ ਸਬ ਕਮੇਟੀਆਂ ਬਣੀਆਂ ਨੇ ਤੁਰੰਤ ਪ੍ਰਭਾਵ ਤੋਂ ਉਹਨਾਂ ਨੂੰ ਮੈਂ ਰੱਦ ਕਰਦਾ ਹਾਂ ਤੇ ਜਿਨ੍ਹਾਂ ਚਿਰ ਤੱਕ ਅਗਾਹ ਜਿੰਨਾ ਚਿਰ ਮੇਰੇ ਕੋਲ ਪਾਵਰ ਨਹੀਂ ਆ ਜਾਂਦੀ ਤੇ ਉਹ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਅਗਲੀਆਂ ਚੇਅਰਮੈਨੀਆਂ ਤੇ ਸਭ ਕਮੇਟੀਆਂ ਨੁਕੀਤੀਆਂ ਜਾਣਗੀਆਂ ਤੇ ਮੈਂ ਬੇਨਤੀ ਕਰਨਾ ਹੈਡ ਆਫਿਸ ਨੂੰ ਇਹ ਤੁਰੰਤ ਪ੍ਰਭਾਵ ਤੇ ਇਹ ਮੇਰਾ ਐਕਸ਼ਨ ਲਿਆ ਜਾਏ ਕਿ ਤੇ ਸਾਰੀਆਂ ਕਮੇਟੀਆਂ ਪੰਕ ਕਰਨ ਦੇ ਸਾਰਿਆਂ ਨੂੰ ਜਿਨ੍ਹਾਂ ਨੇ ਚੇਅਰਮੈਨ ਬਣੇ ਨੇ ਜਿਨ੍ਹਾਂ ਸਬ ਕਮੇਟੀਆਂ ਬਣਾਈਆਂ ਗਈਆਂ ਨੇ ਮੇਰੇ ਦਸਖਤਾਂ ਦੇ ਨਾਲ ਮੇਰੀ ਲੈਡਪੇਡ ਤੇ ਉਹਨਾਂ ਨੂੰ ਪੰਕ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਜਾਣ ਮੈਂ ਇਹ ਵੀ ਸੰਗਤ ਨੂੰ ਤੇ ਆਪਣੇ ਮੈਂਬਰ ਸਹਿਬਾਨਾਂ ਨੂੰ ਜਾਣਕਾਰੀ ਦੇਣਾ ਚਾਹਾਂਗਾ ਜਰਨਲ ਹਾਊਸ ਦੇ ਵਿੱਚ ਇੱਕ ਜਰਨਲ ਹਾਊਸ ਨੇ ਕਮੇਟੀ ਗੱਢ ਕੀਤੀ ਕਿ ਉਸ ਨੇ ਬਜਟ ਪਾਸ ਹੋਣਾ ਸੀ ਪਰ ਮੈਂਬਰ ਸਹਿਬਾਨਾਂ ਨੇ ਮੈਜੋਰਟੀ ਵਾਲਿਆਂ ਨੇ ਇਤਰਾਜ਼ ਕੀਤਾ ਕਿ ਸਾਨੂੰ ਇਸ ਬਜਟ ਤੇ ਬਹੁਤ ਵੱਡੀ ਸ਼ੰਕਾ ਹੈ ਕਿ ਇਹ ਬਜਟ ਠੀਕ ਢੰਗ ਤਰੀਕੇ ਨਾਲ ਠੀਕ ਨਹੀਂ ਬਣਿਆ ਤੇ ਇਹ ਬਜਟ ਤੇ ਆਡਿਟ ਹੋਣਾ ਚਾਹੀਦਾ ਹੈ ਤੇ ਆਡਿਟ ਹੋ ਕੇ ਦੁਬਾਰਾ ਬਣਨਾ ਚਾਹੀਦਾ ਹੈ ਉਸ ਦਿਨ ਸੱਤ ਮੈਂਬਰੀ ਕਮੇਟੀ ਜਰਨਲ ਹਾਊਸ ਦੇ ਸਰਸੰਪਤੀ ਨਾਲ ਪਾਸ ਹੋਇਆ ਤੇ ਸੱਤ ਮੈਂਬਰੀ ਕਮੇਟੀ ਬਣਾਈ ਗਈ ਬਾਹੀਂ ਖਲੀਆਂ ਕਰਕੇ ਉਹਨਾਂ ਦਾ ਸਮਰਥਨ ਕੀਤਾ ਗਿਆ ਉਹ ਕਮੇਟੀ ਜਿਹੜੀ ਬਜਟ ਬਣਾਉਣ ਵਾਲੀ ਕਮੇਟੀ ਤੇ ਆਡਿਟ ਕਰਨ ਵਾਲੀ ਕਮੇਟੀ ਹੈ ਉਹ ਦੋਨੇ ਕਮੇਟੀਆਂ ਆਪਣੇ ਕੰਮ ਕਰਨ ਕਰਦੀਆਂ ਰਹਿਣਗੀਆਂ ਤਾਂਕਿ ਆਡਿਟ ਵੀ ਸਹੀ ਤੰਤਰਿਕੇ ਨਾਲ ਹੋ ਸਕੇ ਤੇ ਬਜਟ ਵੀ ਸਹੀ ਤੰਤਰਿਕੇ ਨਾਲ ਬਣਾਇਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੰਦਰਜੀਤ ਸਿੰਘ ਖੇਤੀਬਾੜੀ ਵਿਭਾਗ ਚੇਅਰਮੈਨ ਜੋ ਪ੍ਰਧਾਨ ਜੀ ਨੇ ਗੱਲ ਕਹੀ ਹੈ ਮੈਂ ਬਿਲਕੁਲ ਨਹੀਂ ਸਮਰਥਨ ਕਰਨਾ ਵਾ ਤੇ ਪ੍ਰਧਾਨ ਜੀ ਦੇ ਨਾਲ ਆ ਇਹ ਸਮਰਥਨ ਕਰਨਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੁਰਨਾਮ ਸਿੰਘ ਲਾਡੀ ਡਬਰੀ এডਿਕੇਸ਼ਨ ਚੇਅਰਮੈਨ ਜਿਹੜਾ ਹੁਣੇ ਪ੍ਰਧਾਨ ਜੀ ਨੇ ਕਮੇਟੀਆਂ ਕੈਨਸਲ ਰੱਦ ਕਰਨ ਦਾ ਜਿਹੜਾ ਹੁਣੇ ਡਿਸੀਜਨ ਲਿਆ ਹੈ ਅਸੀਂ ਇਸ ਡਿਸੀਜਨ ਨੂੰ ਜਿਹੜਾ ਸਮਰਥਨ ਕਰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੇ ਕੇਸ ਦੇ ਪਹਿਲਾਂ ਦਾ ਸਰਕਾਰ ਨੇ ਫੈਸਲਾ ਲਿਆ ਹੈ ਸਪੋਕਸਮੈਨ ਦੇ ਕਹਿਣ ਨਾਲ ਤੇ ਮੈਂ ਬ੍ਰਿਸਟ ਮੈਂਬਰਾਂ ਦੀ ਸਲਾਹ ਲੈਣ ਤੋਂ ਬਾਅਦ ਮੈਨੂੰ ਵੀ ਐਸਾ ਮਹਿਸੂਸ ਹੁੰਦਾ ਹੈ ਕਿ ਜਿਹੜੀ ਪਾਵਰ ਪ੍ਰਧਾਨ ਜੀ ਕੋਲ ਨਹੀਂ ਸੀ ਉਹਨਾਂ ਨੇ ਗਲਤ ਤਰੀਕੇ ਨਾਲ ਉਹਨੂੰ ਯੂਜ਼ ਕੀਤਾ ਇਹ ਫੈਸਲਾ ਬਿਲਕੁਲ ਸਹੀ ਹੈ ਮੈਂ ਇਹਦਾ ਸਮਰਥਨ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਹੁਨੇ ਹੁਨੇ ਸਰਦਾਰ ਜਗਦੀਸ਼ ਸਿੰਘ ਜੀ ਢਿੰਡਾ ਪ੍ਰਧਾਨ ਸਾਹਿਬ ਨੇ ਜੋ ਫੈਸਲਾ ਲਿਆ ਮੈਂ ਉਸ ਫੈਸਲੇ ਦਾ ਸਨਮਾਨ ਕਰਦੇ ਹੋਏ ਜੋ ਪ੍ਰਪਰਟੀ ਦੀ ਦੇਖਭਾਲ ਵਾਸਤੇ ਮੈਨੂੰ ਮੈਂਬਰ ਚੁਣਿਆ ਗਿਆ ਸੀ ਤੇ ਮਾਤਾ ਸਤਿਕਾਰਯੋਗ ਮਾਤਾ ਬੀਬੀ ਕਪੂਰਕੌਰ ਨੂੰ ਚੇਅਰਮੈਨ ਬਣਾਇਆ ਗਿਆ ਸੀ ਅਸੀਂ ਅੱਜ ਤੋਂ ਹੀ ਤੁਰੰਤ ਪ੍ਰਭਾਵ ਤੋਂ ਪ੍ਰਧਾਨ ਜੀ ਦਾ ਸਨਮਾਨ ਕਰਦੇ ਹੋਏ ਉਹਨਾਂ ਦੇ ਫੈਸਲੇ ਦਾ ਸਵਾਗਤ ਕਰਦੇ ਹੋਏ ਅੱਜ ਤੋਂ ਹੀ ਚੇਅਰਮੈਨ ਨਹੀਂ ਛੱਡਦੇ ਆਂ